Delhi Vidhan Sabha ਚੋਣਾਂ ਦਾ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ ਸੀ, ਉਸੇ ਦੌਰਾਨ ਇਲੈਕਸ਼ਨ ਕਮਿਸ਼ਨ ਨੇ ਇੱਕ ਸ਼ਿਕਾਇਤ ਦੇ ਆਧਾਰ ਤੇ ਮੁੱਖ ਮੰਤਰੀ Bhagwant Mann ਦੀ kapurthala house delhi ਵਿਖੇ ਰਹਾਇਸ਼ ਤੇ ਛਾਪਾ ਮਾਰਿਆ। ਛਾਪਾ ਮਾਰਨ ਜਦੋਂ ਅਧਿਕਾਰੀ ਪਹੁੰਚਦੇ ਨੇ, ਦਿੱਲੀ ਪੁਲਿਸ ਦੇ ਅਧਿਕਾਰੀ ਵੀ ਨਾਲ ਮੌਜੂਦ ਸਨ, ਪਰ ਰਹਾਇਸ਼ ਦੇ ਅੰਦਰ ਐਂਟਰੀ ਦੇ ਉੱਤੇ ਵੱਡਾ ਪੰਗਾ ਖੜਾ ਹੋ ਜਾਂਦਾ ਹੈ, ਐਂਟਰ ਨਹੀਂ ਹੋਣ ਦਿੱਤਾ ਜਾਂਦਾ, ਜਿਸ ਕਰਕੇ ਹੋਰ ਅਧਿਕਾਰੀ ਇਲੈਕਸ਼ਨ ਕਮਿਸ਼ਨ ਦੇ ਆ ਜਾਂਦੇ ਨੇ। ਫਿਰ ਗੇਟ ਦੇ ਵਿੱਚ ਖੜ ਕੇ ਹੀ ਜਿਹੜੀ ਹੈ ਇਸ ਤਰ੍ਹਾਂ ਦੀ ਵਾਰਤਾਲਾਪ ਗੱਲ ਹੁੰਦੀ ਹੈ, ਮੀਡੀਆ ਵੀ ਵੱਡੀ ਗਿਣਤੀ ਤੈਨਾਤ ਹੁੰਦਾ ਹੈ, ਸਾਰਾ ਕੁਝ ਆ ਜਿਹੜਾ ਉਹ ਰਿਕਾਰਡ ਦੇ ਉੱਤੇ ਆ ਗਿਆ। ਹੁਣ ਇਸ ਮਾਮਲੇ ਦੇ ਉੱਤੇ ਪਹਿਲਾ ਬਿਆਨ ਸਾਹਮਣੇ ਆਇਆ, ਮੁੱਖ ਮੰਤਰੀ ਭਗਵੰਤ ਮਾਨ ਕੀ ਬੋਲੇ ਨੇ ਔਰ ਇਸ ਮਾਮਲੇ ਦੇ ਉੱਤੇ ਵਿਰੋਧੀਆਂ ਨੇ ਵੀ ਘੇਰਨਾ ਸ਼ੁਰੂ ਕਰ ਦਿੱਤਾ ਹੈ। ਭਾਜਪਾ ਦੇ ਉੱਤੇ ਹੀ ਉਲਟਾ ਸਵਾਲ ਕੀ ਖੜਾ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ, ਤੁਹਾਡੇ ਨਾਲ ਬਿਆਨ ਸਾਂਝਾ ਕਰ ਦਿੰਦੇ ਹਾਂ ਕਿ ਜਦੋਂ ਇਹ ਛਾਪਾ ਪੈ ਰਿਹਾ ਸੀ ਉਸ ਵਕਤ ਸਭ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਆਤਿਸ਼ੀ, ਉਹਨਾਂ ਦਾ ਬਿਆਨ ਆਉਂਦਾ ਹੈ ਕਿ ਇਹ ਸਰਾਸਰ ਗਲਤ ਹੈ, ਭਾਜਪਾ ਸ਼ਰੇਆਮ ਪੈਸੇ ਤੇ ਹੋਰ ਬਹੁਤ ਕੁਝ ਵੰਡ ਰਹੀ ਹੈ ਵੋਟਾਂ ਦੇ ਲਾਲਚ ਕਰਕੇ, ਪਰ ਉਧਰ ਕੋਈ ਨਹੀਂ ਦੇਖਦਾ। ਪਰ ਉਹਨਾਂ ਨੇ ਨਾਲ ਹੀ ਇਹ ਕਿਹਾ ਕਿ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਹੋਵੇ ਤੇ ਉਸ ਦੇ ਘਰ ਦੇ ਉੱਤੇ ਇਸ ਢੰਗ ਨਾਲ ਛਾਪਾ ਤੇ ਰੇਡ ਪੈ ਰਹੀ ਹੈ, ਇਸ ਦੇ ਨਾਲ ਭਾਜਪਾ ਬੁਖਲਾਹਟ ਦੇ ਵਿੱਚ ਹੈ, ਭਾਜਪਾ ਕੰਬ ਰਹੀ ਹੈ ਕਿਉਂਕਿ aam aadmi party ਮੁੜ ਤੋਂ ਸਰਕਾਰ ਬਣਾਉਣ ਜਾ ਰਹੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਤੇ ਉਹਨਾਂ ਵੱਲੋਂ ਕਹੀਆਂ ਜਾ ਰਹੀਆਂ ਨੇ ਵੱਖ-ਵੱਖ ਲੀਡਰਾਂ ਵੱਲੋਂ aam aadmi party ਦੇ। ਪਰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਦਿੱਲੀ 'ਚ ਲੰਮੇ ਸਮੇਂ ਤੋਂ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ, ਸਟਾਰ ਕੰਪੇਨਰ ਨੇ aam aadmi party ਦੇ, ਉਹ ਕੀ ਬੋਲੇ ਨੇ? ਉਹ ਸਭ ਤੋਂ ਪਹਿਲਾਂ ਜਿਹੜਾ ਐਕਸ ਦੇ ਉੱਤੇ ਪੋਸਟ ਪਾਉਂਦੇ ਨੇ, ਫੇਸਬੁੱਕ ਅਕਾਊਂਟ ਦੇ ਉੱਤੇ ਪੋਸਟ ਪਾਉਂਦੇ ਨੇ, ਉਹਨਾਂ ਨੇ ਹਿੰਦੀ ਤੇ ਪੰਜਾਬੀ ਦੇ ਵਿੱਚ ਜੋ ਲਿਖਿਆ ਜਵਾਬ, ਉਹ ਇਹ ਲਿਖਿਆ ਕਿ ਅੱਜ ਦਿੱਲੀ ਪੁਲਿਸ ਦੇ ਨਾਲ ਚੋਣ ਕਮਿਸ਼ਨ ਦੀ ਟੀਮ ਦਿੱਲੀ ਵਿੱਚ ਮੇਰੇ ਘਰ ਕਪੂਰਥਲਾ ਹਾਊਸ ਰੇਡ ਕਰਨ ਪਹੁੰਚੀ ਹੈ। ਦਿੱਲੀ 'ਚ ਬੀਜੇਪੀ ਵਾਲੇ ਸ਼ਰੇਆਮ ਪੈਸੇ ਵੰਡ ਰਹੇ ਨੇ, ਪਰ ਦਿੱਲੀ ਪੁਲਿਸ ਤੇ ਚੋਣ ਕਮਿਸ਼ਨਰ ਨੂੰ ਕੁਝ ਵੀ ਨਹੀਂ ਦਿਖ ਰਿਹਾ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਤਰੀਕੇ ਨਾਲ ਦਿੱਲੀ ਪੁਲਿਸ ਤੇ ਚੋਣ ਕਮਿਸ਼ਨ ਬੀਜੇਪੀ ਦੇ ਇਸ਼ਾਰੇ ਤੇ ਪੰਜਾਬੀਆਂ ਨੂੰ ਬਦਨਾਮ ਕਰ ਰਹੀ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਰੇਡ ਨੂੰ ਪੰਜਾਬੀਆਂ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਦੱਸਿਆ ਕਿ ਬਦਨਾਮ ਕਰਨ ਦਾ ਜਿਹੜਾ ਤਰੀਕਾ ਭਾਜਪਾ ਦੇ ਇਸ਼ਾਰੇ ਦੇ ਉੱਤੇ ਦਿੱਲੀ ਪੁਲਿਸ ਤੇ ਚੋਣ ਕਮਿਸ਼ਨ ਨੇ ਜਿਹੜਾ ਉਹ ਵਰਤਿਆ, ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਪੰਜਾਬੀਆਂ ਨੂੰ ਬਦਨਾਮ ਕਰ ਰਹੇ ਨੇ ਇਹ ਦਿੱਲੀ ਪੁਲਿਸ ਤੇ ਚੋਣ ਕਮਿਸ਼ਨ, ਕਿਸ ਦੇ ਇਸ਼ਾਰੇ ਤੇ? ਭਾਜਪਾ ਦੇ ਦੋਸ਼ ਲਾਏ ਨੇ। ਇਸ ਤੋਂ ਪਹਿਲਾਂ ਜਦੋਂ ਪੰਜਾਬ ਦੀਆਂ ਗੱਡੀਆਂ ਦੇ ਬਾਰੇ ਇੱਕ ਬਿਆਨ ਭਾਜਪਾ ਦੇ ਲੀਡਰ ਨੇ ਦਿੱਤਾ, ਉਸ ਵਕਤ ਵੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸੇ ਲਾਈਨ ਦੇ ਉੱਤੇ ਹੀ ਮੋੜਵਾਂ ਜਵਾਬ ਦਿੱਤਾ ਕਿ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਕੀ ਪੰਜਾਬੀ ਕਿਸੇ ਹੋਰ ਗ੍ਰਹਿ ਤੋਂ ਆਏ ਨੇ, ਕਿ ਪੰਜਾਬੀ ਦਿੱਲੀ ਦੇ ਵਿੱਚ ਐਂਟਰੀ ਨਹੀਂ ਕਰ ਸਕਦੇ? ਹਾਲਾਂਕਿ ਸਿਆਸਤ ਦੇ ਦੌਰਾਨ ਇਸ ਤਰ੍ਹਾਂ ਦੇ ਵੱਖੋ ਵੱਖਰੇ ਪੱਤੇ ਜਿਹੜੇ ਖੇਡੇ ਜਾ ਰਹੇ ਆ। ਹੁਣ ਇਸ ਮਸਲੇ ਦੇ ਵਿੱਚ ਸੱਚਾਈ ਕੀ ਹੈ? ਅਸਲ ਦੇ ਵਿੱਚ ਤਾਂ ਉਹ ਛਾਪੇ ਦੇ ਵਿੱਚੋਂ ਨਿਕਲਦਾ ਕੀ ਹੈ? ਜਾਂਚ ਜਾਂ ਜੇ ਮੈਰਿਟ ਦੇ ਆਧਾਰ ਦੇ ਉੱਤੇ ਹੁੰਦੀ ਹੈ, ਛਾਪਾ ਵੱਜਦਾ ਤਾਂ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕਦਾ, ਪਰ aam aadmi party ਦਾ ਇਹ ਇਲਜ਼ਾਮ ਹੈ ਕਿ ਭਾਜਪਾ ਸ਼ਰੇਆਮ ਪੈਸੇ ਵੰਡ ਰਹੀ ਹੈ, ਪਰ ਉਹਨਾਂ ਵੱਲ ਇਲੈਕਸ਼ਨ ਕਮਿਸ਼ਨ ਦੀ ਨਜ਼ਰ ਨਹੀਂ ਹੈ। ਜਦੋਂ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੂੰ ਪੱਤਰਕਾਰਾਂ ਨੇ ਵੀ ਸਵਾਲ ਕੀਤਾ ਮੌਕੇ ਤੇ, ਜਦੋਂ ਕਪੂਰਥਲਾ ਹਾਊਸ ਦੇ ਮੇਨ ਗੇਟ ਦੇ ਉੱਤੇ ਰੋਕਿਆ ਗਿਆ ਸੀ ਅਧਿਕਾਰੀਆਂ ਨੂੰ, ਤਾਂ ਉਸ ਵਕਤ ਉਹਨਾਂ ਨੇ ਕਿਹਾ ਕਿ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ ਜਾਂ ਇਲੈਕਸ਼ਨ ਕਮਿਸ਼ਨ ਨੂੰ ਟੋਲ ਫ੍ਰੀ ਨੰਬਰ ਦੇ ਉੱਤੇ ਕੋਈ ਵੀ ਦਿੱਲੀ ਦਾ ਵਸਨੀਕ ਵੋਟਰ ਸ਼ਿਕਾਇਤ ਕਰ ਸਕਦਾ ਹੈ ਤੇ ਸਾਨੂੰ ਸੂਚਨਾ ਮਿਲੀ ਹੈ ਔਰ ਸੂਚਨਾ ਮਿਲਣ ਤੋਂ ਬਾਅਦ ਡੇਢ ਪੌਣੇ ਦੋ ਘੰਟੇ ਦੇ ਅੰਦਰ ਅੰਦਰ ਉਸ ਸ਼ਿਕਾਇਤ ਦਾ ਨਿਪਟਾਰਾ ਕਰਨਾ ਹੁੰਦਾ, ਇਸ ਕਰਕੇ ਅਸੀਂ ਪੁੱਜੇ ਸੀ, ਪਰ ਅੰਦਰ ਨਹੀਂ ਸੀ ਜਾਣ ਦਿੱਤਾ ਜਾ ਰਿਹਾ। ਹੁਣ ਇਸੇ ਕਰਕੇ ਕਿ ਅੰਦਰ ਕਿਉਂ ਨਹੀਂ ਦਿੱਤਾ ਜਾ ਰਿਹਾ, ਜਾਣ ਦਿੱਤਾ ਗਿਆ ਜਾਂ ਹੁਣ ਅਧਿਕਾਰੀ ਪੁੱਜੇ ਨੇ, ਇਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਘੇਰ ਲਿਆ ਗਿਆ aam aadmi party ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ arshdeep singh kaler ਦਾ ਬਿਆਨ ਆਇਆ ਕਿ ਦਿੱਲੀ kapurthala house ਜੋ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ ਤੇ E C ਦੀ ਰੇਡ, ਵੋਟਾਂ ਵਿੱਚ ਪੈਸੇ ਵੰਡਣ ਦੀ ਸ਼ਿਕਾਇਤ, ਇਹ ਇੱਕ ਬਹੁਤ ਗੰਭੀਰ ਇਲਜ਼ਾਮ। ਇਲੈਕਸ਼ਨ ਕਮਿਸ਼ਨ ਤੇ ਦਿੱਲੀ ਪੁਲਿਸ ਨੂੰ ਪੰਜਾਬ ਪੁਲਿਸ ਨੇ ਅੰਦਰ ਜਾਣ ਤੋਂ ਰੋਕਿਆ ਕਿਉਂ? ਭਗਵੰਤ ਮਾਨ ਜੀ, ਡਰ ਕਾਹਦਾ? ਜੇ ਸੱਚੇ ਹੋ ਤਾਂ ਇਲੈਕਸ਼ਨ ਕਮਿਸ਼ਨ ਨੂੰ ਅੰਦਰ ਜਾਣ ਦਿਓ। ਇਹ ਇਕੱਲੇ ਤੁਹਾਡੀ ਗੱਲ ਨਹੀਂ, ਪੰਜਾਬ ਤੇ ਉਂਗਲ ਉੱਠੀ ਹੈ। ਪਰ ਇੱਕ ਘੰਟੇ ਤੋਂ ਉੱਪਰ ਇਲੈਕਸ਼ਨ ਕਮਿਸ਼ਨ ਤੇ ਦਿੱਲੀ ਪੁਲਿਸ ਨੂੰ ਬਾਹਰ ਰੋਕਣਾ ਤੁਹਾਡੇ ਤੇ ਸ਼ੱਕ ਨੂੰ ਹੋਰ ਵਧਾ ਰਿਹਾ ਹੈ। ਦਇਆ ਕੁਛ ਤੋਂ ਗੜਬੜ ਹੈ। ਉਹਨਾਂ ਨੇ ਇਸ ਅੰਦਾਜ਼ ਦੇ ਵਿੱਚ ਤੰਜ ਕੱਸਦੇ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਿਆਨ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸਵਾਲ ਕੀਤਾ ਤੇ ਨਾਲ ਹੀ ਇਹ ਕਹਿ ਦਿੱਤਾ, ਇੱਕ ਤਰ੍ਹਾਂ ਦੇ ਨਾਲ ਉਸ ਬਿਆਨ ਦੀ ਪੁਸ਼ਟੀ ਵੀ ਹੋ ਗਈ ਸ਼੍ਰੋਮਣੀ ਅਕਾਲੀ ਦਲ ਦੇ ਇਸ ਬੁਲਾਰੇ ਦੇ ਬਿਆਨ ਦੇ ਨਾਲ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਿਹਾ ਕਿ ਪੰਜਾਬੀਆਂ ਨੂੰ ਬਦਨਾਮ ਕਰਨ ਦਾ ਇਹ ਤਰੀਕਾ ਹੈ, ਇਲੈਕਸ਼ਨ ਕਮਿਸ਼ਨ ਤੇ ਦਿੱਲੀ ਪੁਲਿਸ ਮਿਲ ਕੇ ਬਦਨਾਮ ਕਰ ਰਹੀ ਹੈ ਪੰਜਾਬ ਨੂੰ, ਪੰਜਾਬੀਆਂ ਨੂੰ, ਕਿਉਂਕਿ ਭਾਜਪਾ ਦੇ ਇਸ਼ਾਰੇ ਤੇ ਕਾਰਵਾਈਆਂ ਹੋ ਰਹੀਆਂ ਨੇ। ਤੇ arshdeep singh kaler ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵੀ ਇਹੀ ਗੱਲ ਕਹਿ ਰਹੇ ਨੇ ਕਿ ਇਹ ਤੁਹਾਡੇ ਤੇ ਨਹੀਂ ਬਲਕਿ ਪੰਜਾਬ ਤੇ ਉਂਗਲ ਉੱਠੀ ਹੈ। ਪਰ ਇੱਕ ਘੰਟੇ ਤੋਂ ਵੱਧ ਸਮਾਂ ਅਧਿਕਾਰੀਆਂ ਨੂੰ ਬਾਹਰ ਕਿਉਂ ਰੋਕਿਆ ਗਿਆ, ਅੰਦਰ ਕਿਉਂ ਨਹੀਂ ਜਾਣ ਦਿੱਤਾ ਗਿਆ, ਡਰ ਕਾਹਦਾ ਹੈ? ਇਸ ਤਰ੍ਹਾਂ ਦੇ ਸਵਾਲ ਹੋਏ ਨੇ। ਇਸੇ ਤਰ੍ਹਾਂ ਦੇਖਦੇ ਹਾਂ ਹੁਣ ਬਾਕੀ ਵਿਰੋਧੀ ਧਿਰਾਂ ਵੀ ਕੀ ਕੀ ਕਹਿੰਦੀਆਂ ਨੇ, ਕੀ ਕੀ ਪ੍ਰਤੀਕਿਰਿਆਵਾਂ ਆਉਂਦੀਆਂ ਨੇ। ਪਰ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਪਣਾ ਪਹਿਲਾ ਬਿਆਨ ਸਾਂਝਾ ਕਰ ਦਿੱਤਾ ਹੈ ਤੇ ਹੁਣ ਅਗਲੇ ਦੋ ਤਿੰਨ ਦਿਨ ਜਿਹੜੇ ਪ੍ਰਚਾਰ ਦੇ ਬਚੇ ਨੇ ਤੇ ਇਸ ਦੀ ਖੂਬ ਚਰਚਾ ਹੋਣੀ ਹੈ, ਪਰ ਕੁਝ ਘੰਟੇ ਦੇ ਬਾਅਦ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਇਲੈਕਸ਼ਨ ਦੇ ਦੌਰਾਨ ਜਦੋਂ ਵੀ ਕਿਤੇ ਕੋਈ ਛਾਪਾ ਵੱਜਦਾ ਹੈ, ਉੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਤੀਹ ਮਿੰਟ 'ਚ ਕਾਰਵਾਈ ਪੂਰੀ ਹੋਈ, ਇੱਕ ਘੰਟੇ 'ਚ ਹੋਈ, ਦੋ ਘੰਟਿਆਂ 'ਚ ਹੋਈ। ਇਹ ਸਮਾਂ ਲੰਮਾ ਵੀ ਹੋ ਸਕਦਾ ਹੈ, ਪਰ ਛਾਪਾ ਜਦੋਂ ਖਤਮ ਹੋਣਾ, ਅਧਿਕਾਰੀ ਵਾਪਸ ਪਰਤਣਗੇ ਤਾਂ ਉਦੋਂ ਮੀਡੀਆ ਦੇ ਨਾਲ ਮੁਖਾਤਬ ਹੁੰਦਿਆਂ ਜਾਂ ਪ੍ਰੈਸ ਵਾਰਤਾ ਦੇ ਵਿੱਚ ਕੀ ਕੁਝ ਜਾਣਕਾਰੀ ਸਾਂਝੀ ਕਰਦੇ ਨੇ, ਸਵੇਰ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਕੀ ਬਣਦੀਆਂ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਭਾਜਪਾ ਦੇ ਉੱਤੇ ਇਲਜ਼ਾਮ aam aadmi party ਲਗਾ ਰਹੀ ਹੈ ਕਿ ਉਹਨਾਂ ਦੇ ਇਸ਼ਾਰੇ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੀ ਕਾਰਵਾਈ ਹੈ, ਭਾਜਪਾ ਪੈਸੇ ਵੰਡਦੀ ਹੈ, ਉੱਧਰ ਕੋਈ ਦੇਖਦਾ ਨਹੀਂ। ਇਹ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਚੁੱਕੇ ਨੇ ਔਰ ਮੁੱਖ ਮੰਤਰੀ ਦਿੱਲੀ ਦੇ ਆਤਿਸ਼ੀ ਨੇ ਵੀ ਇਹੀ ਬਿਆਨ ਦਿੱਤਾ ਔਰ ਸ਼੍ਰੋਮਣੀ ਅਕਾਲੀ ਦਲ ਨੇ aam aadmi party ਤੇ ਵੀ ਸਵਾਲ ਖੜੇ ਕੀਤੇ ਨੇ, ਬੜੇ ਗੰਭੀਰ ਇਲਜ਼ਾਮ ਨੇ, ਪਰ ਤੁਸੀਂ ਅਧਿਕਾਰੀਆਂ ਨੂੰ ਅੰਦਰ ਜਾਣ ਤੋਂ ਕਿਉਂ ਰੋਕਿਆ, ਇਹ ਸ਼ੱਕ ਦੇ ਦਾਇਰੇ ਨੂੰ ਹੋਰ ਵਧਾ ਰਿਹਾ।
ਹੁਣ ਇਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਪਰ ਇਹ ਜਿਹੜੀ ਕਾਰਵਾਈ ਹੈ ਛਾਪੇ ਵਾਲੀ ਇਲੈਕਸ਼ਨ ਕਮਿਸ਼ਨ ਦੇ, ਇਹ ਕਾਫੀ ਜ਼ਿਆਦਾ ਧਿਆਨ ਹੋਰ ਕੇਂਦਰਿਤ ਕਰੇਗੀ ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਤੁਹਾਡਾ ਕੀ ਨਜ਼ਰੀਆ ਹੈ? ਤੁਸੀਂ ਕੀ ਸੋਚਦੇ ਹੋ, ਕੌਣ ਠੀਕ ਤੇ ਕੌਣ ਗਲਤ ਹੋ ਸਕਦਾ ਹੈ? ਇਸ ਦੇ ਬਾਰੇ ਤੁਹਾਡੇ ਅੰਦਾਜ਼ੇ ਕੀ ਨੇ? ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਪਰ ਫਿਲਹਾਲ ਜਿੱਥੋਂ ਤੱਕ ਰਹੀ ਗੱਲ ਇਲੈਕਸ਼ਨ ਕਮਿਸ਼ਨ ਦੇ ਇਸ ਛਾਪੇ ਦੀ, ਇਸ ਦਾ ਦਿੱਲੀ ਚੋਣਾਂ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਉਹ ਜਿਹੜਾ ਆ ਉਹ ਪੈਣਾ ਸੁਭਾਵਿਕ ਹੈ। ਤੇ ਉਹ ਹੁਣ ਤੋਂ ਜਦੋਂ ਤੋਂ ਐਂਟਰੀ ਹੋਈ ਹੈ ਅਧਿਕਾਰੀਆਂ ਦੀ, ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਦਾਅਵਾ ਕੀਤਾ ਕਿ ਮਨੀ ਡਿਸਟ੍ਰੀਬਿਊਸ਼ਨ ਦਾ ਇਹ ਮਾਮਲਾ ਹੈ, ਇਸ ਸੰਬੰਧੀ ਸ਼ਿਕਾਇਤ ਮਿਲੀ ਹੈ, ਤਾਂ ਪੈਸੇ ਵੰਡ ਕੌਣ ਰਿਹਾ ਹੈ? ਮਨੀ ਡਿਸਟ੍ਰੀਬਿਊਸ਼ਨ aam aadmi party ਤੇ ਇਲਜ਼ਾਮ, ਜਿਸ ਨੇ ਵੀ ਸ਼ਿਕਾਇਤ ਦਿੱਤੀ ਤੇ ਇਲੈਕਸ਼ਨ ਕਮਿਸ਼ਨ ਉਸ ਆਧਾਰ ਦੇ ਉੱਤੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਛਾਪਾ ਮਾਰਨ ਪੁੱਜ ਗਿਆ, ਜਿਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਖੁਦ ਰਿਹਾਇਸ਼ ਤੇ ਹਾਜ਼ਰ ਨਹੀਂ ਸਨ। ਉਹ ਕੈਲਾਸ਼ ਨਗਰ ਦਿੱਲੀ ਵਿਧਾਨ ਸਭਾ ਦਾ ਇੱਕ ਹਲਕਾ ਹੈ, ਉੱਥੇ ਉਸ ਵੇਲੇ ਸੰਬੋਧਨ ਕਰ ਰਹੇ ਸਨ। ਦੂਜੇ ਪਾਸੇ ਅੰਦਰ ਕੀ ਕੁਝ ਚੱਲਦਾ ਰਿਹਾ, ਰਿਹਾਇਸ਼ ਦੇ ਵਿੱਚ ਕੀ ਹੈ, ਜਾਂ ਜਿਵੇਂ ਮੁੱਖ ਮੰਤਰੀ ਨੇ ਖੁਦ ਇਲਜ਼ਾਮ ਲਾਏ ਭਾਜਪਾ ਤੇ ਕਿ ਸਾਰੀ ਦਿੱਲੀ ਦੇ ਵਿੱਚ ਹੀ ਪੈਸੇ ਵੰਡੇ ਜਾ ਰਹੇ ਹੈ, ਤੇ ਇਸ ਦੀਆਂ ਸ਼ਿਕਾਇਤਾਂ aam aadmi party ਨੇ ਕਿੰਨੀਆਂ ਇਲੈਕਸ਼ਨ ਕਮਿਸ਼ਨ ਨੂੰ ਦਿੱਤੀਆਂ, ਕਿ ਜੇਕਰ ਦਿੱਤੀ ਗਈ ਸ਼ਿਕਾਇਤ ਤੇ ਉਸ ਦੇ ਆਧਾਰ ਤੇ ਇਲੈਕਸ਼ਨ ਕਮਿਸ਼ਨ ਨੇ ਕਾਰਵਾਈ ਕਿਉਂ ਨਹੀਂ ਕੀਤੀ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਪਰ ਦੇਖਦੇ ਹਾਂ ਥੋੜੀ ਦੇਰ ਬਾਅਦ ਕੀ ਕੀ ਸਥਿਤੀ ਸਪਸ਼ਟ ਹੁੰਦੀ ਹੈ। ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ A B C Punjab ਤੇ ਪਹਿਲ ਦੇ ਆਧਾਰ ਤੇ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ। ਫਿਲਹਾਲ ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।